ਸੋਮਵਾਰ ਦੀ ਸ਼ਾਮਾਂ ਦੀ।
ਪੁਲਿਸ ਨੇ ਕਹਿ ਰਹੀ ਐਕਸੀਡੈਂਟ ਹੋਇਆ ਵਾ।
ਐਕਸੀਡੈਂਟ ਨਹੀਂ ਗਾ ਭਾਜੀ, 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 ਮੁੰਡੇ ਦਾ ਮੂੰਹ ਸਿਰ ਦੇਖਣ ਵਾਲਾ ਸੀਗਾ।
ਕਤਲ ਹੋਇਆ ਤਾਂ?
ਕੰਮ ਤੇ ਗਿਆ ਸੀਗਾ। ਸਾਡੇ ਪਿੰਡ ਦੇ ਤਿੰਨ ਮੁੰਡੇ ਉਹਨੂੰ ਦੁਕਾਨ ਤੋਂ ਫੋਨ ਕਰੀ ਜਾਂਦੇ ਸੀ, ਉਹਨੂੰ ਦੁਕਾਨ ਤੋਂ ਲੈ ਗਏ। 2 ਮਿੰਟਾਂ ਦੇ ਬਾਅਦ ਮੇਰੇ ਪੁੱਤ ਨੂੰ ਪਤਾ ਨਹੀਂ ਉੱਥੇ ਕੀ ਕੀਤਾ ਵਾ, ਮੇਰੇ ਪੁੱਤ ਨੂੰ ਵੱਢ ਟੁੱਕ ਹੋਈ ਆ। ਮੇਰੇ ਪੁੱਤ ਨੂੰ ਪਤਾ ਨਹੀਂ ਕੀ ਕੀਤਾ ਇਹਨਾਂ ਨੇ, ਲਿਜਾ ਕੇ ਕਿੱਥੇ ਲਗਾਏ ਆ। ਹਾਏ, ਉਹ ਘਰੇ ਬੈਠੇ ਆ ਤੇ ਉਹਨਾਂ ਨੂੰ ਕਹਿਤਾ ਕਿ ਐਕਸੀਡੈਂਟ ਹੋਇਆ ਵਾ ਤੇ ਮੇਰਾ ਪੁੱਤ ਵੱਢਿਆ ਟੁੱਕਿਆ ਹੋਇਆ ਵਾ। ਇੱਕ ਲਵ ਆ, ਇੱਕ ਆਕਾਸ਼ ਵਾ ਤੇ ਇੱਕ ਰਮਨਦੀਪ ਆ। ਤੇ ਤਿੰਨੇ ਮੁੰਡੇ ਮੇਰੇ ਪੁੱਤ ਦਾ ਜੀਣਾ ਹਰਾਮ ਕੀਤਾ। ਵਾਰ-ਵਾਰ ਫੋਨ ਲਾਉਂਦੇ ਹੁੰਦੇ ਸੀਗੇ, ਉਹਨੂੰ ਘਰੇ ਟਿਕਣ ਨਹੀਂ ਦਿੰਦੇ ਹੁੰਦੇ ਸੀਗੇ ਉਹਨੂੰ ਘਰੇ।
ਪੁਲਿਸ ਦੇ ਕਹਿਣ ਦੇ ਮੁਤਾਬਕ ਐਕਸੀਡੈਂਟ ਹੋਇਆ ਵਾ।
ਕਹਿੰਦੇ ਐਕਸੀਡੈਂਟ ਹੋਇਆ, ਪਰ ਐਕਸੀਡੈਂਟ ਨਹੀਂ ਹੋਇਆ, ਕਤਲ ਹੋਇਆ ਮੇਰੇ ਪੁੱਤ ਦਾ। ਮੇਰੇ ਪੁੱਤ ਦਾ ਐਕਸੀਡੈਂਟ ਨਹੀਂ ਹੋਇਆ, ਮੇਰੇ ਪੁੱਤ ਨੂੰ ਵੱਢਿਆ ਹੋਇਆ ਵਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੈਂ ਆਪਦੇ ਪੁੱਤ ਨੂੰ ਇਨਸਾਫ ਚਾਹੁੰਦੀ ਆ। ਜਿੰਨੇ ਮੇਰੇ ਪੁੱਤ ਨੂੰ ਵੱਢਿਆ ਟੁੱਕਿਆ, ਜਿਹੜੇ ਮੇਰੇ ਪੁੱਤ ਨੂੰ ਲੈ ਕੇ ਗਏ ਆ, ਉਹਨਾਂ ਨੂੰ ਪੁੱਛ, ਮੇਰੇ ਪੁੱਤ ਨਾਲ ਧੋਖੇ ਨਾਲ ਲੈ ਕੇ ਗਏ।
ਧੋਖਾ ਕੀਤਾ।
ਮੇਰੇ ਪੁੱਤ ਨੂੰ ਵੱਢਿਆ।
3 ਦਿਨ ਤੋਂ
3 ਦਿਨ ਹੋ ਗਏ, ਮੇਰੇ ਪੁੱਤ ਦੀ ਕੋਈ ਸੁਣਵਾਈ ਨਹੀਂ ਹੋਈ।
ਉਹ ਲਾਸ਼ ਸੜਕ ਤੇ ਰੱਖ ਦਿੱਤਾ, ਆਪਰੇਸ਼ਨ ਕਰਦੇ?
ਹਾਂਜੀ ਹਾਂਜੀ, ਸਾਨੂੰ ਇਨਸਾਫ ਚਾਹੀਦਾ ਮੇਰੇ ਪੁੱਤ ਨੂੰ, ਮੇਰੇ ਪੁੱਤ ਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਦੱਸਿਆ ਜਾਵੇ। ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਪਈ, ਪੁਲਿਸ ਕੋਈ ਕਾਰਵਾਈ।
ਕੱਚਾ ਦਾ ਸੋਨੀ ਆ, ਪੱਕਾ ਦਾ ਕੁਲਦੀਪ ਆ।
ਗੱਲਬਾਤ ਹੋਈ ਹੈ?
ਭਾਜੀ, ਭਾਜੀ, ਕਤਲ ਹੋ ਗਿਆ ਮੁੰਡੇ ਦਾ। ਮੁੰਡਾ ਮੇਰਾ ਨਾਈ ਦਾ ਕੰਮ ਕਰਦਾ ਸੀ। ਪਹਿਲਾਂ ਉਹ ਘਰੋਂ ਲੈ ਕੇ ਗਿਆ ਸੀ ਆਪਣੀ ਭੈਣ ਨੂੰ, ਪਹਿਲਾਂ ਲੈ ਕੇ ਗਿਆ ਘਰੇ ਤਲਵੰਡੀ ਚੌਧਰੀ ਤੋਂ, ਫਿਰ ਆਪਣੀ ਮਾਂ ਦੀ ਦਵਾਈ ਲੈ ਕੇ ਗਿਆ। ਫਿਰ ਮਾਂ ਨੂੰ, ਭੈਣ ਨੂੰ ਕਹਿ ਗਿਆ ਮੈਂ ਚੱਲਾਂ ਦੁਕਾਨੇ। ਜਿਹੜੇ ਪਿੰਡ ਦੇ ਮੁੰਡੇ ਸੀ, ਇਹਨਾਂ ਨੇ ਫੋਨ ਕੀਤਾ, ਕਹਿੰਦੇ ਕਿੱਥੇ ਆ ਸਾਹਿਲ? ਕਹਿੰਦਾ ਮੈਂ ਦੁਕਾਨੇ ਆ। ਦੁਕਾਨੋਂ ਇਹਨੂੰ ਲੈ ਕੇ ਚਲੇ ਗਏ।
ਕਿੱਦਣ ਦੀ ਗੱਲ ਹੈ ਜੀ?
ਤੇ ਕਿੱਦਣ ਦੀ ਗੱਲ? ਸੋਮਵਾਰ ਦੀ, ਸੋਮਵਾਰ ਦੀ ਸ਼ਾਮਾਂ ਦੀ।
ਪੁਲਿਸ ਨੇ ਕਹਿ ਰਹੀ ਐਕਸੀਡੈਂਟ ਹੋਇਆ ਵਾ।
ਐਕਸੀਡੈਂਟ ਨਹੀਂ ਗਾ ਭਾਜੀ, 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 ਮੁੰਡੇ ਦਾ ਮੂੰਹ ਸਿਰ ਦੇਖਣ ਵਾਲਾ ਸੀਗਾ।
ਕਤਲ ਹੋਇਆ ਤੁਹਾਡੇ ਕਿੰਨੇ ਜਣੇ ਨੇ ਕਤਲ ਦੀ ਘਟਨਾ?
ਹਾਂਜੀ, ਕਤਲ ਆ ਜੀ। ਪਤਾ ਨਹੀਂ ਕਿੰਨੇ ਜਾਣਾ ਦਾ। ਹੁਣ ਇਹਨਾਂ ਤਿੰਨਾਂ ਜਾਣਿਆਂ ਤੋਂ ਪਤਾ ਲੱਗੂਗਾ, ਇਹ ਦੱਸਦੇ ਆ।
ਤੋਂ ਲੈ ਗਏ ਉਹਨੂੰ।
ਕਿੰਨੇ ਡੈਥ ਹੋਈ ਤੁਹਾਡਾ?
ਤਿੰਨਾਂ ਜਣਿਆਂ।
ਤਿੰਨ ਬੰਦੇ।
ਦੋ ਤਲਵੰਡੀ।
ਲੜਕਾ ਮੇਰਾ ਇਹ ਆ, ਵੇਖੋ ਕਿੱਡਾ ਜਵਾਨ।
ਹੁਣ ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ, ਅਗਲਾ ਤੁਹਾਡਾ ਐਕਸ਼ਨ ਕੀ ਹੋਊਗਾ?
ਹਾਏ।
ਅਸੀਂ ਇੱਥੇ ਬੈਠੇ ਹੋਏ।
ਇੱਥੇ ਬੈਠੇ ਰਵਾਂਗੇ, ਅਸੀਂ ਇੱਥੇ ਬੈਠੇ ਰਵਾਂਗੇ।
ਬੋਡੀ ਨੂੰ ਇੱਥੇ ਸੰਸਕਾਰ ਨਹੀਂ ਕੀਤਾ?
ਪੁੱਤ ਨੂੰ
ਨਹੀਂ ਕੀਤੇ। ਬਾਡੀ ਆਪਾਂ ਇੱਥੇ ਲਿਆਂਦੀ ਰੋਡ ਤੇ।
ਉਹ ਪਈ ਬੋਡੀ।
ਉਹਨਾਂ ਦੀ ਕੁਛ ਨਹੀਂ, ਕੁਛ ਨਹੀਂ। ਇੱਧਰ ਮਾੜਾ ਬਾਡੀ ਵੀ ਆ ਲਓ, ਆ ਵੀ ਉੱਥੇ ਸਾਡੀ।
ਤੇ ਪੁੱਛ ਦੱਸ ਕਰਾਂਗੇ ਬਸ।
ਹਾਂ।
ਜਿੰਨਾ ਚਿਰ ਇਹ ਮੁੰਡੇ ਦੀ, ਅਸੀਂ ਇੱਥੋਂ ਬਿਧੀਪੁਰ ਤੋਂ ਹੀ ਆ, ਮੈਂ ਉਹਨਾਂ ਦੀ ਤਾਈ ਆ ਕਾਕੇ ਦੀ, ਤੇ ਅਸੀਂ ਓਨਾ ਚਿਰ ਮੁੰਡੇ ਦਾ ਸੰਸਕਾਰ ਨਹੀਂ ਕਰਨਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਕਾਕੇ ਨੂੰ ਦੁਕਾਨ ਤੋਂ ਉਹਨਾਂ ਨੇ ਫੋਨ ਕਰਕੇ ਤਿੰਨ ਬੰਦੇ ਜਿਹੜੇ ਸੀਗੇ, ਉਹਨਾਂ ਨਾਲ ਫੋਨ ਨੰਬਰ ਟਰੇਸ ਕਰਨ, ਬੰਦੇ ਚੱਕਣ, FR number ਦੇਣ ਸਾਨੂੰ, ਅਸੀਂ ਹੁਣੇ ਸੰਸਕਾਰ ਕਰ ਦਿੰਨੇ ਉਹ।
ਇਹ ਕਿੱਦਾਂ ਦੀ ਘਟਨਾ ਹੋਈ ਹੈ?
ਸੋਮਵਾਰ ਦੀ ਹੈ, ਸ਼ਾਮ ਨੂੰ 8:00 ਵਜੇ ਦੀ ਘਟਨਾ ਹੈ, 7:30 8 ਵਜੇ।
ਕੋਈ ਉਹਦੇ ਨਿਸ਼ਾਨ ਵੀ ਹੈਗੇ ਆ ਕੋਈ?
ਸਾਰੇ ਕੁਝ ਉਹਦਾ ਬਿਲਕੁਲ ਪਤਾ ਲੱਗਣ ਦਿਆ, ਉਹਨੂੰ ਵੱਢਿਆ ਹੋਇਆ, ਜਿੱਦਾਂ ਲੱਤਾਂ ਵੱਢੀਆਂ, ਬਾਹਾਂ ਵੱਢੀਆਂ, ਉਹ ਦੇਖ ਸਕਦੇ ਆ ਸਾਰੇ।
ਕੱਚਾ ਨਾਂ ਸੋਨੀ ਆ, ਪੱਕਾ ਨਾਂ ਕੁਲਦੀਪ ਆ।
ਕੀ ਗੱਲਬਾਤ ਹੋਈ ਹੈ?
ਭਾਜੀ, ਕਤਲ ਹੋ ਗਿਆ ਮੁੰਡੇ ਦਾ। ਮੁੰਡਾ ਮੇਰਾ ਨਾਈ ਦਾ ਕੰਮ ਕਰਦਾ ਸੀ। ਪਹਿਲਾਂ ਉਹ ਘਰੋਂ ਲੈ ਕੇ ਗਿਆ ਸੀ ਆਪਣੀ ਭੈਣ ਨੂੰ, ਪਹਿਲਾਂ ਲੈ ਕੇ ਗਿਆ ਘਰੇ ਤਲਵੰਡੀ ਚੌਧਰੀ ਤੋਂ, ਫਿਰ ਆਪਣੀ ਮਾਂ ਦੀ ਦਵਾਈ ਲੈ ਕੇ ਗਿਆ। ਫਿਰ ਮਾਂ ਨੂੰ, ਭੈਣ ਨੂੰ ਕਹਿ ਗਿਆ ਮੈਂ ਚੱਲਾਂ ਦੁਕਾਨੇ। ਜਿਹੜੇ ਪਿੰਡ ਦੇ ਮੁੰਡੇ ਸੀ, ਇਹਨਾਂ ਨੇ ਫੋਨ ਕੀਤਾ, ਕਹਿੰਦੇ ਕਿੱਥੇ ਆ ਸਾਹਿਲ? ਕਹਿੰਦਾ ਮੈਂ ਦੁਕਾਨੇ ਆ। ਦੁਕਾਨੋਂ ਇਹਨੂੰ ਲੈ ਕੇ ਚਲੇ ਗਏ।
ਕਿੱਦਾਂ ਦੀ ਗੱਲ ਹੈ ਜੀ?
ਇਹ ਕਿੱਦਣ ਦੀ ਗੱਲ? ਸੋਮਵਾਰ ਦੀ ਸ਼ਾਮਾਂ ਦੀ।
ਤਾਂ ਪੁਲਿਸ ਨੇ ਕਹਿ ਰਹੀ ਐਕਸੀਡੈਂਟ ਹੋਇਆ ਵਾ।
ਐਕਸੀਡੈਂਟ ਨਹੀਂ ਗਾ ਭਾਜੀ।
ਮੁੰਡਾ ਵੱਢਿਆ ਵਾ।
ਭਾਜੀ, ਭਾਜੀ, ਮੁੰਡੇ ਦਾ ਮੂੰਹ ਸਿਰ ਦੇਖਣ ਵਾਲਾ ਸੀਗਾ।
ਸਾਡੇ ਮੁੰਡੇ ਨੂੰ ਲੈ ਕੇ ਗਏ ਉਹ ਘਰੋਂ।
ਕਤਲ ਹੋਇਆ ਤੁਹਾਡੇ ਮੁੰਡੇ ਦਾ?
ਹਾਂਜੀ, ਕਤਲ
ਹਾਂਜੀ, ਕਤਲ ਆ ਜੀ।
ਕਿੰਨੇ ਜਣੇ ਨੇ ਕਤਲ
ਹੋਇਆ।
ਹੈਂ, ਪਤਾ ਨਹੀਂ ਕਿੰਨੇ ਜਾਣਾ ਦਾ।
ਦੀ ਘਟਨਾ ਨੂੰ ਅੰਜਾਮ ਦਿੱਤਾ?
ਪਤਾ ਨਹੀਂ, ਤਿੰਨ ਜਾਣੇ ਲੈ ਕੇ ਗਏ ਉਹਨੂੰ, ਦੁਕਾਨ ਤੋਂ ਲੈ ਗਏ ਉਹਨੂੰ।
ਹੁਣ ਇਹਨਾਂ ਤਿੰਨਾਂ ਜਾਣਿਆਂ ਤੋਂ ਪਤਾ ਲੱਗੂਗਾ, ਇਹ ਦੱਸਦੇ ਆ।
ਕਿੰਨੇ ਡੈਥ ਹੋਈ ਸੀ ਉੱਦਾਂ?
ਤਿੰਨਾਂ ਜਣਿਆਂ ਦੀ।
ਹਾਂ, ਤਿੰਨਾਂ ਜਾਣਿਆਂ ਦੀ, ਦੋ
ਤਿੰਨ ਬੰਦੇ।
ਤੁਹਾਡਾ ਲੜਕਾ ਵੀ ਵਿੱਚ ਸੀ?
ਤਲਵੰਡੀ ਦੇ। ਹਾਂਜੀ, ਸਾਹਿਲ।
ਲੜਕਾ ਮੇਰਾ ਇਹ ਆ, ਵੇਖੋ ਕਿੱਡਾ ਜਵਾਨ ਆ।
ਹੁਣ ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ, ਅਗਲਾ ਤੁਹਾਡਾ ਐਕਸ਼ਨ ਕੀ ਹੋਊਗਾ?
ਹਾਂ,
ਹਾਏ
ਅਸੀਂ ਇੱਥੇ ਬੈਠੇ ਰਹਾਂਗੇ।
ਇੱਥੇ ਬੈਠੇ ਰਵਾਂਗੇ ਅਸੀਂ, ਇੱਥੇ ਬੈਠੇ ਰਵਾਂਗੇ।
ਹਾਏ, ਧਰਨੇ ਲਾਵਾਂਗੇ, ਧਰਨੇ ਲਾਵਾਂਗੇ।
ਅਸੀਂ ਇਨਸਾਫ ਲੈ ਕੇ ਜਾਣਾ।
ਬੋਡੀ ਨੂੰ ਇੱਥੇ ਸੰਸਕਾਰ ਨਹੀਂ ਕੀਤਾ?
ਪੁੱਤ ਨੂੰ ਤਾਂ ਹਾਂਜੀ ਨਹੀਂ
ਨਹੀਂ
ਨਹੀਂ ਕੀਤਾ।
ਕੀਤਾ।
ਕੀਤੇ, ਬਾਡੀ ਆਪਾਂ ਇੱਥੇ ਲਿਆਂਦੀ ਰੋਡ ਤੇ।
ਉਹ ਪਈ ਬੋਡੀ।
ਉਹਨਾਂ ਦੀ ਕੁਛ ਨਹੀਂ, ਕੁਛ ਨਹੀਂ।
ਕੀ ਆ ਜੀ, ਪੁਲਿਸ ਨਾਲ ਤੁਹਾਡੀ ਗੱਲ ਹੋਈ?
ਇੱਧਰ ਮਾੜਾ ਬਾਡੀ ਵੀ ਆ ਲਓ।
ਕੁਛ ਨਹੀਂ ਕਰਦੇ, ਕੁਛ ਨਹੀਂ
ਨਹੀਂ ਨਹੀਂ,
ਹਾਂ, ਆ ਵੀ ਉੱਥੇ
ਕੀ
ਕਰਦੇ ਪੁਲਿਸ ਵਾਲੇ।
ਸਾਡੀ ਹੈ।
ਬੋਡੀ ਦਾ ਪੁੱਛ ਦੱਸ ਕਰਾਂਗੇ ਬਸ।
ਗੱਲ ਹੋਈ ਹੈ ਪੁਲਿਸ ਨਾਲ ਤੁਹਾਡੀ ਕੀ ਗੱਲ ਹੋਈ ਹੈ?
ਹਾਂ ਹਾਂ।
ਉਹ ਸਾਡੀ ਸੁਣਾਈ ਨਹੀਂ ਕਰਦੇ।
ਜਿੰਨਾ ਚਿਰ ਇਹ ਮੁੰਡੇ ਦੀ।